ਜਿਹੜੀ ਪਿਸਤੌਲ ਵਾਲੀ ਗੱਲ ਮੈਨੂੰ ਕਹਿੰਦਾ ਸੀਗਾ ਵੀ ਮੈਨੂੰ ਤੇਰੇ ਤੋਂ ਡਰ ਲੱਗਦਾ, ਤੈਨੂੰ ਡਰ ਲੱਗਦਾ ਸੀ ਮੈਥੋਂ ਪਹਿਲਾਂ?
ਹਾਂ, ਹੁਣ ਨਹੀਂ।
ਹੁਣ ਨਹੀਂ ਨਾ ਲੱਗਦਾ? ਮੈਂ ਵਧੀਆ ਬੰਦਾ ਯਾਰ।
ਮੈਨੂੰ ਪਤਾ।
ਪਤਾ ਹੈ ਨਾ ਤੈਨੂੰ?
ਜਿਸ ਤਰ੍ਹਾਂ ਸਾਡਾ ਪਿਆਰਾ ਮੂਸੇਵਾਲਾ ਬੱਚਿਆਂ ਦੇ ਨਾਲ ਲਗਾਵ ਰੱਖਦਾ ਸੀ, ਸਿੱਧੂ ਮੂਸੇਵਾਲਾ ਬੱਚਿਆਂ ਨੂੰ ਬਹੁਤ ਹੀ ਜ਼ਿਆਦਾ ਪਿਆਰ ਕਰਦਾ ਸੀ। ਸਿੱਧੂ ਮੂਸੇਵਾਲਾ ਦੀਆਂ ਅਕਸਰ ਹੀ ਵੀਡੀਓਜ਼ ਬੱਚਿਆਂ ਦੇ ਨਾਲ ਆਉਂਦੀਆਂ ਹੀ ਰਹਿੰਦੀਆਂ ਸੀ। ਉਸੇ ਤਰ੍ਹਾਂ ਸਾਡਾ ਨਿੱਕਾ ਸਿੱਧੂ ਵੀ ਸਾਰਿਆਂ ਦੇ ਨਾਲ ਬਹੁਤ ਹੀ ਪਿਆਰ ਰੱਖਦਾ ਏ। ਨਿੱਕਾ ਸਿੱਧੂ ਸਾਰਿਆਂ ਦੇ ਨਾਲ ਹੈਂਡਸ਼ੇਕ ਕਰਦਾ ਏ ਅਤੇ ਇਸ ਤੋਂ ਇਲਾਵਾ ਜਦੋਂ ਵੀ ਨਿੱਕੇ ਸਿੱਧੂ ਨੂੰ ਕੋਈ ਬੱਚਾ ਮਿਲਣ ਆਉਂਦਾ ਹੈ ਤਾਂ ਨਿੱਕਾ ਸਿੱਧੂ ਉਸ ਨੂੰ ਹੱਥ ਮਿਲਾ ਕੇ ਮਿਲਦਾ ਏ। ਇੰਨਾ ਛੋਟਾ ਹੋਣ ਦੇ ਬਾਵਜੂਦ ਵੀ ਨਿੱਕਾ ਸਿੱਧੂ ਇੰਨਾ ਸਿਆਣਾ ਹੈ ਕਿ ਜੋ ਚੱਲਦੀਆਂ ਤਸਵੀਰਾਂ ਦੇ ਵਿੱਚ ਦੇਖ ਹੀ ਲਿਆ ਹੋਵੇਗਾ, ਸਾਡਾ ਨਿੱਕਾ ਸਿੱਧੂ ਬਹੁਤ ਹੀ ਜ਼ਿਆਦਾ ਸਿਆਣਾ ਹੈ ਅਤੇ ਕਿਊਟ ਵੀ ਹੈ। ਲੋਕ ਅਕਸਰ ਉਸ ਨੂੰ ਦੁਆਵਾਂ ਦਿੰਦੇ ਹਨ, ਉਸ ਦੀ ਲੰਬੀ ਉਮਰ ਦੀਆਂ ਦੁਆਵਾਂ ਕਰਦੇ ਹਨ। ਨਿੱਕਾ ਸਿੱਧੂ ਇੰਨਾ ਜ਼ਿਆਦਾ ਕਿਊਟ ਕਿਊਟ ਫੇਸ ਬਣਾਉਂਦਾ ਹੈ ਕਿ ਲੋਕੀ ਉਸ ਨੂੰ ਦੇਖਣ ਦੇ ਲਈ ਉਤਸੁਕ ਰਹਿੰਦੇ ਹਨ।